ਕਨੈਕਟੀਵਿਟੀ ਦਾ ਜ਼ਮਾਨਾ ਹੈ, ਤੁਸੀਂ ਕਿਤੇ ਰਹਿ ਕੇ ਵੀ ਜੌਬ ਕਰ ਸਕਦੇ ਹੋ, ਤੁਹਾਨੂੰ ਬੈਂਗਲੌਰ, ਦਿੱਲੀ ਰਹਿਣ ਦੀ ਜ਼ਰੂਰਤ ਨਹੀਂ ਹੈ ਹੁਣ। ਇੰਟਰਨੈਟ ਕਨੈਕਟੀਵਿਟੀ ਨਾਲ ਤੁਸੀਂ ਕਿਤੋਂ ਵੀ ਲੈ ਕੇ ਕੰਮ ਕਰ ਸਕਦੇ ਹੋ। ਉਹ ਪੁਰਾਣਾ ਆਫਿਸ ਸਪੇਸਿੰਗ ਸਿਰਫ ਇੰਡੀਆ ਹਾਲੇ ਹੌਲੀ ਹੌਲੀ ਟ੍ਰੈਂਡ ਆ ਰਿਹਾ। ਥੋੜ੍ਹੇ ਜਿਹੀ ਰਿਪੋਰਟਸ ਪੜ੍ਹੋਗੇ ਤੁਸੀਂ ਦੇਖੋਗੇ ਸੈਨ ਫਰਾਂਸਿਸਕੋ ਦੇ, ਨਿਊਯਾਰਕ ਦੇ ਬਹੁਤ ਸਾਰੇ ਆਫਿਸਿਸ ਖਾਲੀ ਪਏ ਨੇ, ਕਿਉਂਕਿ ਜਦੋਂ ਰਿਮੋਟ ਹੋਮ ਕੋਵਿਡ ਆਇਆ ਤਾਂ ਬਹੁਤ ਸਾਰੇ ਲੋਕ ਵਾਪਸ ਗਏ ਹੀ ਨਹੀਂ। ਉਹ ਆਪਦੇ ਉੱਥੇ ਛੋਟੇ ਛੋਟੇ ਸ਼ਹਿਰਾਂ 'ਚ ਕੰਮ ਕਰ ਰਹੇ ਨੇ। ਆਪਣੇ ਇੱਥੇ ਇੰਡੀਆ ਵਿੱਚ ਕਨੈਕਟੀਵਿਟੀ ਨੇ ਇਹ ਸਾਨੂੰ ਇੱਕ ਤਰ੍ਹਾਂ ਵਰਦਾਨ ਆ ਕਿ ਤੁਸੀਂ ਕਿਤੋਂ ਵੀ ਰਹਿ ਕੇ ਕੰਮ ਕਰ ਸਕਦੇ ਹੋ। ਇੱਥੇ ਮਤਲਬ ਕਿ ਪਿੰਡ ਬੈਠ ਕੇ ਮੈਂ ਕੰਮ ਕਰ ਰਿਹਾ ਤੇ ਕੋਈ ਮੈਂ ਬੈਂਗਲੌਰ, ਦਿੱਲੀ ਨਾਲੋਂ ਪਿੱਛੇ ਨਹੀਂ ਆ ਕਿਸੇ ਕਿਸੇ ਚੱਕਰ 'ਚ ਵੀ। ਸੋ ਜੋ ਫਿਊਚਰ ਜ਼ਮਾਨਾ ਆ ਰਿਹਾ, ਜਦੋਂ ਆਪਾਂ ਕਹਿੰਦੇ AI ਨੇ ਜਾਣਾ ਹੀ ਜਾਣਾ ਹੈ, ਹੋਸਪਿਟਲਸ ਵਿੱਚ ਜਾਣਾ ਹੈ, ਐਗਰੀਕਲਚਰ ਵਿੱਚ ਜਾਣਾ, ਫਾਰਮਿੰਗ ਵਿੱਚ ਜਾਣਾ, ਉਹਨੇ ਉਹਨਾਂ ਦੇ ਘਰ ਤੱਕ ਜਾਣਾ। ਉਹਨੂੰ ਬਣਾਇਆ ਵੀ ਘਰ ਤੋਂ ਹੀ ਜਾਏਗਾ ਉਹ। ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਕੋਲ ਐਕਸਪਰਟਸ ਨੇ, ਉਹਨਾਂ ਦਾ ਕਬਜ਼ਾ ਹੈ। ਟੈਕਨੀਕਲ ਨੌਲੇਜ ਥੋੜ੍ਹਾ ਜਿਹਾ ਦੱਸਦਾ ਕਿ ਅਸੀਂ AI ਪੜ੍ਹਾ ਤਾਂ ਰਹੇ ਹਾਂ ਯੂਨੀਵਰਸਿਟੀਜ਼ ਪੂਰੇ ਇੰਡੀਆ 'ਚ, ਅਸੀਂ ਪੜ੍ਹਾ ਰਹੇ ਹਾਂ ਉਹਨਾਂ ਨੂੰ ਹਿਸਟਰੀ, ਜੀਓਗ੍ਰਾਫੀ AI ਦੀ, ਜਦ ਕਿ AI curriculum ਬਹੁਤ ਚੇਂਜ ਹੋ ਚੁੱਕਿਆ ਹੈ। ਜੋ AI 10 ਸਾਲ ਪਹਿਲਾਂ ਤੇ 5 ਸਾਲ ਪਹਿਲਾਂ ਦੀ ਸੀ, ਅੱਜ ਦੀ AI 'ਚ ਬਹੁਤ ਫਰਕ ਆ। ਸਾਡੇ ਯੂਨੀਵਰਸਿਟੀਜ਼ ਦੇ ਕੈਰੀਕੂਲਮ ਅਸੀਂ ਅਪਡੇਟ ਹੀ ਨਹੀਂ ਕਰਦੇ, ਬਹੁਤ ਸਮਾਂ ਲੱਗਦਾ ਹੈ ਉਹ ਕੈਰੀਕੂਲਮ ਦਾ ਜੋ ਸਾਈਕਲ ਅਪਡੇਟ ਕਰਨ ਦਾ। ਹੁਣ ਫਿਜ਼ਿਕਸ, ਕੈਮਿਸਟਰੀ, ਮੈਥ ਮੇਬੀ ਜੋ 60s ਵਿੱਚ ਪੜ੍ਹ ਰਹੇ ਸੀ ਬੱਚੇ, ਉਹੀ ਅੱਜ ਪੜ੍ਹ ਰਹੇ ਨੇ ਤਾਂ ਠੀਕ ਆ, ਕਿਉਂਕਿ ਫਿਜ਼ਿਕਸ, ਕੈਮਿਸਟਰੀ, ਮੈਥ ਇੰਨਾ ਚੇਂਜ ਨਹੀਂ ਹੁੰਦਾ। ਪਰ AI ਇੰਨੀ ਚੇਂਜ ਹੋ ਜਾਂਦੀ ਹੈ ਕਿ ਜਿਹੜਾ ਜਿਵੇਂ ਚੈਟ GPT 1-2 ਸਾਲ ਚ ਆਇਆ, ਜਿਹੜੇ ਹੁਣ ਨਵੇਂ ਜਿਹੜੇ ਮਾਡਲਸ ਆ ਰਹੇ ਨੇ, ਉਹ ਬਹੁਤ ਫਰਕ ਆ ਉਹਨਾਂ ਚੀਜ਼ਾਂ ਦਾ। ਅਸੀਂ ਜੇ ਉਹਨਾਂ ਨੂੰ ਪੁਰਾਣੀ AI ਪੜ੍ਹਾ ਰਹੇ ਹਾਂ ਜਿਹਦੀ ਮਾਰਕੀਟ 'ਚ ਰੈਲੇਵੈਂਸ ਹੀ ਨਹੀਂ ਹੈ। ਇਸ ਲਈ ਯੂਨੀਵਰਸਿਟੀਜ਼ ਤੇ ਸਕੂਲਸ ਦੀ ਪ੍ਰੋਬਲਮ ਇਹ ਹੋ ਜਾਂਦੀ ਕਿ ਕੈਰੀਕੂਲਮਸ ਬਹੁਤ ਆਊਟਡੇਟਡ ਨੇ, ਸਾਡੇ ਕੋਲ ਟੀਚਰਸ ਵੀ ਨਹੀਂ ਹੈਗੇ। ਅਸੀਂ ਉਹੀ ਚੀਜ਼ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਸ਼ਹਿਰਾਂ ਦੇ ਬੱਚਿਆਂ ਨੂੰ ਬਹੁਤ ਪ੍ਰੈਕਟੀਕਲ ਗਿਆਨ ਦਿੱਤਾ ਜਾਏ। ਮਤਲਬ ਨਾ ਜਿਵੇਂ ਮੇਰੇ ਨਾਲ ਕਈ ਹੋਰ ਵੀ ਐਕਸਪਰਟ ਨੇ ਜਿਹੜੇ ਬੜੇ ਚੀਜ਼ਾਂ ਤਰ੍ਹਾਂ ਸਮਝਦੇ ਨੇ ਕਿ ਗਿਆਨ ਦੇਣ ਦਾ ਤਰੀਕਾ ਕੀ ਹੈ। ਜੇ ਯੂਨੀਵਰਸਿਟੀ ਚੋਂ ਬੱਚਾ 6 ਮਹੀਨੇ ਡਿਪਲੋਮਾ ਕਰਕੇ ਵੀ ਕਈ ਵਾਰੀ ਨਹੀਂ ਸਮਝਦਾ, ਪਰ ਉਹ 2 ਮਹੀਨੇ ਵੈਲਡਰ ਕੋਲ ਲਾ ਲੈਂਦਾ, ਤੁਹਾਨੂੰ ਵੈਲਡਿੰਗ ਆ ਜਾਂਦੀ ਹੈ। ਉਹ ਸੇਮ ਹੈ, ਪ੍ਰੈਕਟੀਕਲ ਸਕਿੱਲ ਜੋ ਸਿਖਾ ਰਹੇ ਆ ਬੱਚਿਆਂ ਨੂੰ, ਬਹੁਤ ਡੀਪਰ ਜਾਂਦੇ ਆ, ਬਟ ਉਹਨਾਂ ਨੂੰ ਬਣਾਉਣਾ ਸਿਖਾਉਂਦੇ ਆ। ਜਿਵੇਂ 43%, 40 ਪਲੱਸ ਪਰਸੈਂਟ ਬੱਚੇ ਅਰਾਊਂਡ ਗੌਰਮੈਂਟ ਸਕੂਲ ਦੇ ਨੇ। ਗੌਰਮੈਂਟ ਸਕੂਲ ਅਸੀਂ ਟੋਟਲੀ ਫ੍ਰੀ ਰਨ ਕਰਦੇ ਹਾਂ। ਹਾਲੇ ਤੱਕ ਅਸੀਂ ਵੈਸੇ ਕਿਸੇ ਨੂੰ ਵੀ ਚਾਰਜ ਨਹੀਂ ਕੀਤਾ, ਬਹੁਤ ਟੋਕਨ ਜਿਹਾ ਮਨੀ ਰੱਖੀਦਾ, ਪਰ ਉਹ ਵੀ ਅਸੀਂ ਜਿਹੜੇ ਬੱਚੇ ਫਾਰਮ ਭਰਦੇ ਦੱਸ ਦਿੰਦੇ ਨੇ ਕਿ ਅਸੀਂ ਅਫੋਰਡ ਨਹੀਂ ਕਰ ਸਕਦੇ, ਅਸੀਂ ਚਾਰਜ ਨਹੀਂ ਕਰਦੇ। ਤੁਸੀਂ ਇਕੁਅਲੀ ਕੋਰਸ ਜੋ IIT run ਕਰਦੀ ਹੈ ਜਾਂ ਹੋਰ ਵੀ ਬਹੁਤ ਸਾਰੇ ਪ੍ਰੀਡੇਟਰੀ ਪਲੇਟਫਾਰਮਸ ਰਨ ਕਰਦੇ ਨੇ, ਸੇਮ ਕੋਰਸਸ ਉਹ 1.5 ਲੱਖ, 2 ਲੱਖ ਚਾਰਜ ਕਰਦੇ ਨੇ ਉਹ। ਇੰਨੇ ਮਹਿੰਗੇ ਕੋਰਸਸ ਨੇ, ਹਾਲਾਂਕਿ ਪੜ੍ਹਾ ਵੀ ਉੱਥੇ ਇੱਕ ਬੈਚਲਰ ਰਿਹਾ ਹੁੰਦਾ ਜਿਹਨੂੰ ਓਨਾ ਕੁ ਹੀ ਆਪ ਨੂੰ ਆਉਂਦਾ ਹੁੰਦਾ, ਬਟ ਇੰਨੇ ਮਹਿੰਗੇ ਕੋਰਸਸ ਉਹ ਚਾਰਜ ਕਰਦੇ ਨੇ। ਅਸੀਂ ਇੱਥੇ ਮਿਨੀਮਲ ਜਿਹਾ ਚਾਰਜ ਲੈਂਦੇ ਹਾਂ, ਜਿਵੇਂ 1000 ਰੁਪਇਆ ਮਹੀਨੇ ਦਾ ਫੀਸ ਆ, ਉਹ ਵੀ ਅੱਜ ਤੱਕ ਕਿਸੇ ਕੋਲ ਵੈਸੇ ਲਈ ਨਹੀਂ ਹੈ। ਟੋਕਨ ਜਿਹਾ ਮਨੀ ਤਰ੍ਹਾਂ ਰੱਖਿਆ ਕਿ ਬੱਚੇ ਜੋ ਸੀਰੀਅਸ ਨੇ ਉਹ ਰਜਿਸਟਰ ਕਰਨ। ਉਹਦੇ 'ਚ ਜਿਵੇਂ ਤੁਹਾਨੂੰ ਕਿਹਾ ਕਿ 530 ਤੋਂ ਪਲੱਸ ਬੱਚੇ ਰਜਿਸਟਰਡ ਨੇ।